ਅੱਜ ਆਪਾਂ ਬਣਾਵਾਂਗੇ ਜੀ ਸਪੈਸ਼ਲ ਟਿੱਕੀਆਂ ਨਾਲ ਖਾਧੀ ਜਾਣ ਵਾਲੀ ਚਟਨੀ, ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ, ਤੇ ਜੋ ਵੀ ਸਮਾਨ ਆਪਾਂ ਪਾਉਣਾ ਉਹ ਆਪਣੇ ਘਰ ਵਿੱਚ ਮੌਜੂਦ ਹੁੰਦਾ ਰਸੋਈ ਦੇ ਵਿੱਚ। ਤੇ ਟਿੱਕੀਆਂ ਵਾਸਤੇ ਚਟਨੀ ਬਣਾਉਣ ਵਾਸਤੇ ਆਪਾਂ ਇੱਥੇ ਲਈ ਹੈ ਜੀ ਥੋੜ੍ਹੀ ਜਿਹੀ ਲਈ ਆ ਇਮਲੀ, 50 ਗ੍ਰਾਮ ਦੇ ਕਰੀਬ ਆਪਾਂ ਇਮਲੀ ਲੈ ਲਈ ਆ। ਇਹਨੂੰ ਆਪਾਂ ਪਾਣੀ 'ਚ ਭਿਉਂ ਕੇ ਰੱਖ ਲਿਆ। ਨਾਲ ਹੀ ਇੱਥੇ ਥੋੜ੍ਹਾ ਜਿਹਾ ਆਪਾਂ ਇੱਕ ਮੀਡੀਅਮ ਸਾਈਜ਼ ਦਾ ਚਕੰਦਰ ਆ, ਇਹਨੂੰ ਕੱਦੂਕਸ਼ ਕਰ ਲਿਆ, ਤੇ 2 ਤੋਂ 3 ਲਈਆਂ ਨੇ ਹਰੀਆਂ ਮਿਰਚਾਂ, ਇਹਨਾਂ ਨੂੰ ਆਪਾਂ ਕੱਟ ਲਿਆ ਬਰੀਕ ਬਰੀਕ। ਤੇ ਇੱਕ ਮੀਡੀਅਮ ਸਾਈਜ਼ ਦਾ ਲਿਆ ਆਪਾਂ ਪਿਆਜ਼, ਇਹਨਾਂ ਨੂੰ ਆਪਾਂ ਛਿੱਲ ਲਿਆ ਪਿਆਜ਼ ਨੂੰ। ਤੇ ਹੁਣ ਆਪਾਂ ਇਹਨੂੰ ਪਹਿਲਾਂ ਪਿਆਜ਼ ਨੂੰ ਕੱਦੂਕਸ਼ ਕਰਾਂਗੇ, ਫਿਰ ਉਸ ਤੋਂ ਬਾਅਦ ਆਪਾਂ ਚਟਨੀ ਬਣਾਉਣੀ ਸ਼ੁਰੂ ਕਰਾਂਗੇ। ਪਿਆਜ਼ ਨੂੰ ਆਪਾਂ ਕੱਦੂਕਸ਼ ਕਰ ਲੈਂਦੇ ਹਾਂ। ਤੁਸੀਂ ਚਾਹੋ ਤੇ ਪਿਆਜ਼ ਨੂੰ ਬਰੀਕ ਬਰੀਕ ਲੰਬੇ ਪੀਸਾਂ ਵਿੱਚ ਕੱਟ ਕੇ ਵੀ ਚਟਨੀ ਦੇ ਵਿੱਚ ਪਾ ਸਕਦੇ ਹੋ। ਤੇ ਇਹਨੂੰ ਆਪਾਂ ਕੱਦੂਕਸ਼ ਕਰਾਂਗੇ ਅੱਜ ਪਿਆਜ਼ਾਂ ਨੂੰ। ਪਿਆਜ਼ ਨੂੰ ਆਪਾਂ ਕੱਦੂਕਸ਼ ਕਰ ਲਿਆ ਤੇ ਹੁਣ ਆਪਾਂ ਬਣਾਉਂਦੇ ਹਾਂ ਜੀ ਚਟਨੀ। ਤੇ ਉਸ ਤੋਂ ਪਹਿਲਾਂ ਆਪਾਂ ਜਿਹੜਾ ਇਮਲੀ ਘੋਲ ਕੇ ਰੱਖੀ, ਇਹਦਾ ਪਲਪ ਆਪਾਂ ਕੱਢ ਲੈਂਦੇ ਹਾਂ। ਚਟਨੀ ਬਣਾਉਣ ਲੱਗਿਆਂ 10 ਤੋਂ 15 ਮਿੰਟ ਪਹਿਲਾਂ ਤੁਸੀਂ ਥੋੜ੍ਹਾ ਜਿਹਾ ਕੋਸਾ ਪਾਣੀ ਪਾ ਕੇ ਇਮਲੀ ਨੂੰ ਭਿਉਂ ਕੇ ਰੱਖ ਦਿਓ। ਉਹਦੇ ਨਾਲ ਇਹ ਹੈ ਵੀ ਇਮਲੀ ਗਿੱਲੀ ਹੋ ਜਾਂਦੀ ਹੈ ਪੂਰੀ ਚੰਗੀ ਤਰੀਕੇ ਨਾਲ ਤੇ ਪਲਪ ਕੱਢਣਾ ਜਿਹੜਾ ਸੌਖਾ ਹੋ ਜਾਂਦਾ। ਤੇ ਹੁਣ ਆਪਾਂ ਇਹਦਾ ਛਾਨਣੀ ਦੇ ਵਿੱਚ ਛਾਣ ਕੇ ਇਹਨੂੰ ਪਲਪ ਨੂੰ ਆਪਾਂ ਕੱਢ ਲੈਂਦੇ ਹਾਂ। ਥੋੜ੍ਹੀ ਥੋੜ੍ਹੀ ਪਾ ਕੇ ਆਪਾਂ ਛਾਣ ਲੈਂਦੇ ਹਾਂ। ਤੇ ਲਓ ਜੀ, ਇਮਲੀ ਦਾ ਪਲਪ ਆਪਾਂ ਕੱਢ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਕੱਟੀਆਂ ਹੋਈਆਂ ਹਰੀਆਂ ਮਿਰਚਾਂ, ਤੇ ਨਾਲ ਹੀ ਇੱਥੇ ਲਿਆ ਆਪਾਂ ਚਕੰਦਰ ਕੱਦੂਕਸ਼ ਕਰਕੇ, ਇਹਨੂੰ ਵੀ ਪਾ ਦਾਂਗੇ, ਤੇ ਨਾਲ ਹੀ ਕੱਦੂਕਸ਼ ਕੀਤੇ ਹੋਏ ਪਿਆਜ਼। ਪਿਆਜ਼ ਤੋਂ ਬਾਅਦ ਆਪਾਂ ਇੱਕ ਦੋ ਮਸਾਲੇ ਪਾਵਾਂਗੇ, ਬਸ ਬਿਲਕੁਲ ਸਿੰਪਲ ਤਰੀਕੇ ਨਾਲ ਚਟਨੀ ਜਿਹੜੀ ਬਣਾ ਕੇ ਤਿਆਰ ਕਰ ਲਾਂਗੇ। ਤੇ ਸਵਾਦ ਦੇ ਹਿਸਾਬ ਨਾਲ ਪਾ ਦਾਂਗੇ ਅੱਧਾ ਚਮਚ ਆਪਾਂ ਨਮਕ ਦਾ, ਤੇ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਘਰ ਦੀ ਪੀਸੀ ਹੋਈ ਲਾਲ ਮਿਰਚ। ਮਿਰਚ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਪਾ ਸਕਦੇ ਹੋ। ਤੇ ਇਹਦੇ ਵਿੱਚ ਪਾਵਾਂਗੇ ਜੀ ਥੋੜ੍ਹਾ ਜਿਹਾ ਚਮਚ ਦਾ ਚੌਥਾ ਹਿੱਸਾ ਧਨੀਆ ਪਾਊਡਰ ਪੀਸਿਆ ਹੋਇਆ। ਇਹਦੇ ਨਾਲ ਜਿਹੜਾ ਟੇਸਟ ਆ ਚਟਨੀ ਦਾ ਬਹੁਤ ਵਧੀਆ ਹੁੰਦਾ। ਤੇ ਸਾਨੂੰ ਇੰਨੇ ਮਸਾਲਿਆਂ ਦੀ ਲੋੜ ਆ, ਬਸ ਆਪਾਂ ਮਸਾਲੇ ਸਾਰੇ ਪਾ ਚੁੱਕੇ ਆ। ਤੇ ਹੁਣ ਇਸ ਚਟਨੀ ਨੂੰ ਕਰ ਦਾਂਗੇ ਜੀ ਆਪਾਂ ਮਿਕਸ। ਚੈਨਲ ਤੇ ਆਪਾਂ ਹੋਰ ਵੀ 3-4 ਚਟਨੀਆਂ ਦੀਆਂ ਰੈਸਪੀਆਂ ਪਾਈਆਂ ਹੋਈਆਂ, ਤੁਸੀਂ ਚੈਨਲ ਤੇ ਜਾ ਕੇ ਸਬਸਕ੍ਰਾਈਬ ਕਰਕੇ ਚੈਨਲ ਤੇ ਤੁਸੀਂ ਰੈਸਪੀ ਦੇਖ ਸਕਦੇ ਹੋ, ਤੇ ਲਾਈਕ ਸ਼ੇਅਰ ਵੀ ਜ਼ਰੂਰ ਕਰਿਓ। ਤੇ ਅੱਧਾ ਚਮਚ ਆਪਾਂ ਪਾ ਦਾਂਗੇ ਜੀ ਇੱਥੇ, ਤੁਸੀਂ ਗੁੜ ਵੀ ਪਾ ਸਕਦੇ ਹੋ, ਖੰਡ ਦਾ ਟੇਸਟ ਵੀ ਬਹੁਤ ਵਧੀਆ ਆਉਂਦਾ ਇਸ ਚਟਨੀ ਵਿੱਚ। ਤੇ ਇਹਨੂੰ ਕਰ ਦਾਂਗੇ ਚਟਨੀ ਨੂੰ ਚੰਗੀ ਤਰ੍ਹਾਂ ਮਿਕਸ, ਖੰਡ ਨੂੰ ਖੋਰ ਦਾਂਗੇ ਆਪਾਂ, ਮਿੱਠਾ ਆਪਾਂ ਖੋਰ ਦਿੱਤਾ। ਤੇ ਹੁਣ ਆਪਣੀ ਚਟਨੀ ਬਣ ਕੇ ਬਿਲਕੁਲ ਤਿਆਰ ਹੋ ਗਈ ਹੈ। ਤੁਸੀਂ ਦੇਖ ਸਕਦੇ ਹੋ ਇਹਦਾ ਕਲਰ ਬਹੁਤ ਹੀ ਵਧੀਆ ਕਲਰ ਆਇਆ। ਤੇ ਹੁਣ ਆਪਾਂ ਇਸ ਚਟਨੀ ਨੂੰ ਇੱਕ ਬਾਉਲ ਦੇ ਵਿੱਚ ਕੱਢ ਲੈਂਦੇ ਹਾਂ।
ਚੱਲ ਬਸ ਕਰ। ਤੇ ਲਓ ਜੀ, ਚਟਨੀ ਆਪਣੀ ਪੂਰੀ ਤਰੀਕੇ ਨਾਲ ਹੋ ਗਈ ਜੇ ਬਣ ਕੇ ਬਿਲਕੁਲ ਤਿਆਰ। ਤੁਸੀਂ ਇਸ ਚਟਨੀ ਨੂੰ ਟਿੱਕੀਆਂ ਨਾਲ ਖਾਓ ਚਾਹੇ ਬ੍ਰੈਡ ਪਕੌੜੇ ਨਾਲ ਖਾਓ, ਚਟਨੀ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਹੈ ਤੇ ਜਿਹੜੇ ਚੀਜ਼ ਵੀ ਆਪਾਂ ਕੋਈ ਵੀ ਟਿੱਕੀ ਜਾਂ ਬ੍ਰੈਡ ਖਾਂਦੇ ਹਾਂ, ਉਹਦਾ ਟੇਸਟ ਆ ਜਿਹੜਾ ਹੋਰ ਵੀ 100 ਗੁਣਾ ਵੱਧ ਜਾਂਦਾ। ਤੇ ਜੇਕਰ ਅੱਜ ਦੀ ਚਟਨੀ ਦੀ ਰੈਸਪੀ ਤੁਹਾਨੂੰ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।